ਤੁਸੀਂ ਦੇਖ ਰਹੇ ਹੋ?
ਇਹ ਜੀ ਗੱਡੀ ਮੂਹਰੇ ਖੜੀ ਸੀ, ਇਹ ਕਹਿੰਦੇ ਵੀ ਪਿੱਛੋਂ ਬੱਸ ਵੱਜੀ ਹੈ ਵਿੱਚ। ਡਿਊਟੀ ਅਫਸਰ ਆ ਰਹੇ ਆ, ਬਣਦੀ ਕਾਨੂੰਨੀ ਕਾਰਵਾਈ ਕਰਾ ਦਿੰਦੇ ਆ। ਬਾਕੀ ਸੱਟ ਫੇਟ ਤੋਂ ਬਚਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਟ੍ਰੈਫਿਕ ਚਾਲੂ ਕਰਵਾਤਾ, ਲਿਆ ਕੇ ਕਾਰਵਾਈ ਕਰਾ ਦਿੰਦੇ ਆ ਜੀ।
ਤਾਜਲੀ ਆ ਜੀ। ਇਹ ਸਾਡੇ ਰਿਸ਼ਤੇਦਾਰਾਂ ਦੀ ਗੱਡੀ ਆ ਜੀ, ਇਹਦੇ ਵਿੱਚ ਮਾਰੀ ਪਿੱਛੋਂ ਲਿਆ ਕੇ, ਤੇ ਉਹ ਅੱਗੇ ਜਾ ਕੇ ਉਹਨਾਂ ਨਾਲ ਗੱਲ ਕਰੀ ਜਾਂਦੇ ਵੀ ਤੁਸੀਂ ਇਦਾਂ ਇਦਾਂ ਬਿਆਨ ਦੇ ਦਿਓ। ਉਹਨਾਂ ਨੂੰ ਸਾਈਡ ਤੇ ਲਿਜਾ ਕੇ ਬੱਸ ਵਾਲਿਆਂ ਨੂੰ, ਉਹ ਜਿਹੜਾ ਕੰਡਕਟਰ ਆ ਇਹਦਾ ਜਾਂ ਡਰਾਈਵਰ ਆ ਉਹਨੂੰ, ਉਹ ਕਹਿੰਦਾ ਮੇਰਾ ਭਾਂਜਾ ਸਕਾ, ਜਿਹੜਾ ਮੁਲਾਜ਼ਮ ਆਇਆ ਮੌਕੇ ਤੇ, ਉਹਨਾਂ ਦੇ ਪੱਖ ਕਰੀ ਜਾਂਦੇ ਆ ਉਹ।
ਕੀ ਕਾਰਨ, ਕਿਸ ਤਰ੍ਹਾਂ ਗੱਡੀ ਲੱਗੀ?
ਇਹੀ ਆ ਜੀ, ਇਹ ਗੱਡੀ ਖੜੀ ਸੀ ਲਾਈਟਾਂ ਤੇ ਇੱਥੇ ਤੇ ਪਿੱਛੋਂ ਲਿਆ ਕੇ ਬੱਸ ਮਾਰੀ ਆ। ਠੀਕ ਆ, ਹੁਣ ਸਾਨੂੰ ਤਾਂ ਇਹ ਆ ਵੀ ਇਹਦਾ ਕੰਮ ਕਰਾਇਆ ਜਾਵੇ, ਹੋਰ ਕੁਝ ਨਹੀਂਗਾ।
ਕੀ ਨਾਮ ਹੈ?
ਮੇਰਾ ਨਾਮ ਰਜਤ ਗੋਇਲ ਹੈ ਜੀ, ਪਿੰਡ ਘੁੱਦੇ ਤੋਂ ਆ ਮੈਂ। ਮੈਂ ਆਇਆ ਸੀ ਘੁੱਦੇ ਤੋਂ, ਇੱਥੇ ਹੋ ਗਈ ਹਾਜੀ ਰਤਨ ਚੌਂਕ ਤੇ ਰੈੱਡ ਬੱਤੀ। ਸਹੀ ਰੈੱਡ ਬੱਤੀ ਹੋਣ ਤੋਂ 10 ਘੰਟਾ ਬਾਅਦ ਰੋਡਵੇਜ ਵਾਲੇ ਨੇ ਲਿਆ ਕੇ ਪਿੱਛੇ ਵਿੱਚ ਮਾਰੀ ਹੈ। ਆ ਜਿਹੜੇ ਮੁਲਾਜ਼ਮ ਹੈ ਆਏ ਆ, ਅੱਧੇ ਘੰਟੇ ਬਾਅਦ ਆਏ ਆ, ਫਿਰ ਆ ਕੇ ਇਹਨਾਂ ਦੀਆਂ ਗੱਲਾਂ ਹੀ ਉਹ ਕਰੀ ਜਾਂਦੇ ਆ, ਡਰਾਈਵਰ ਦੀ ਸਾਥ ਦੇਈ ਜਾਂਦੇ ਆ ਵੀ ਸਾਡੀ ਉਹ ਸਖਾ ਭਾਂਜਾ, ਉਹਦਾ ਸਖਾ ਭਾਂਜਾ ਕਹਿੰਦਾ ਮੇਰਾ, ਵੀ ਉਸੇ ਦਾ ਹੀ ਸਾਥ ਦੇਈ ਜਾਂਦੇ ਆ, ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਇੱਥੇ।
ਭਾਂਜਾ।
ਵੀ ਇਹ ਹਾਲਾਤ ਹੋਏ ਪਏ ਆ ਪੰਜਾਬ ਦੇ ਇਹਨਾਂ ਦੇ, ਉਹ ਸਰਕਾਰੀ ਅਫਸਰਾਂ ਦੇ, ਵੀ ਇਹ ਲਿਹਾਜ਼ਾਂ ਪੂਰਦੇ ਆ।
ਦੇਖ ਨਹੀਂ ਰਹੇ ਵੀ ਪਿੱਛੋਂ ਗੱਡੀ ਮਾਰੀ ਗਲਤੀ ਆ।
ਵੀ ਗੱਡੀ ਮੈਂ ਤਾਂ ਇਹੀ ਕਹਿੰਦਾ ਵੀ ਏਜੰਸੀ ਚਲੋ, ਗੱਡੀ ਦਾ ਜਿੰਨਾ ਨੁਕਸਾਨ ਹੋਇਆ ਭਰ ਦਿਓ, ਇਹੀ ਚੀਜ਼ ਚਾਹੁੰਦੇ ਆ।
ਇਨਸਾਫ ਮੰਗਦੇ ਹੋ?
ਡਰਾਈਵਰੀ ਕਰਦਾ ਪੀਆਰਟੀਸੀ।
ਕੀ ਗੱਲ ਹੋਈ ਅੱਜ ਜਿਹੜਾ?
ਗੱਲ ਤਾਂ ਜਨਾਬ ਇਹ ਹੋਈ ਹੈ ਜੀ, ਇਹ 10 ਘੰਟੇ ਬੱਤੀ ਤੇ ਪਏ ਸੀਗੇ, ਇਹਨਾਂ ਨੇ ਮੂਹਰੇ ਬ੍ਰੇਕ ਮਾਰਤੇ, ਆਪਣੀ ਗੱਡੀ ਰੁਕਦੀ ਰੁਕਦੀ ਦੇ ਵਿੱਚ ਵੱਜ ਆਹ ਹੀ ਗੱਲ ਹੋਈ। 10 ਘੰਟੇ ਪਏ, ਗੱਡੀ ਬਹੁਤ ਸਲੋ ਸੀਗੀ। ਪਿੱਛੇ ਸਰਕਾਰੀ ਹਸਪਤਾਲ ਕੋਲੇ ਮੈਂ ਸਵਾਰੀ ਤੋਰ ਕੇ ਤਾਰ ਕੇ ਤੇ ਗੱਡੀ ਤੋਰੀ ਹੈ ਤੇ ਮੈਂ ਬੱਤੀ ਵੇਖੀ ਇਹਨਾਂ 10 ਘੰਟੇ ਪਏ ਆ ਇਹ ਤੇ ਇਹਨਾਂ ਨੇ ਬ੍ਰੇਕ ਮਾਰਤੇ, ਆਪਣੀ ਗੱਡੀ ਨੇ ਬ੍ਰੇਕ ਘੱਟ ਮੰਨੇ ਥੋੜੇ, ਸਵਾਰੀ ਜ਼ਿਆਦਾ ਸੀਗੀ, ਵਿੱਚ ਲੱਗ ਗਈ। ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ।